ਬਾਈ ਜੀ, ਮੈਂ ਗ੍ਰੀਨ ਐਨਰਜੀ ਐਂਡ ਆਰਗੈਨਿਕ ਕੰਪਨੀ ਮੰਡੀ, ਜ਼ਿਲ੍ਹਾ ਬਠਿੰਡਾ ਤੋਂ। ਅੱਜ ਪਿੰਡ ਨਈਆਂ ਵਾਲੇ 10 HP ਦਾ ਸੋਲਰ ਲਗਾਇਆ, ਜਿਹਦੇ ਵਿੱਚ 30 ਪਲੇਟਾਂ ਲੂਮੀਨਸ ਦੀਆਂ ਲਗਾਈਆਂ ਗਈਆਂ ਨੇ। ਆਪਣੇ ਇਸ ਦੇ ਵਿੱਚ GI ਦਾ ਸਟਰਕਚਰ ਵਰਤਿਆ ਗਿਆ, ਜਿਸ ਦੇ ਵਿੱਚ ਆਪਣਾ 10 ਫੁੱਟ ਦਾ ਪੁਲ ਹੁੰਦਾ ਜੀ ਤੇ 5 ਫੁੱਟ ਉੱਪਰ ਚਲਾ ਜਾਂਦਾ, 5 ਫੁੱਟ ਥੱਲੇ ਹੁੰਦਾ ਹੈ। ਇਹਦੇ ਵਿੱਚ ਦੋ ਗੱਟਾਂ ਦਾ ਮਟੀਰੀਅਲ ਲੱਗਦਾ ਤਿੰਨ ਪੋਲਾਂ ਵਿੱਚ। ਬਹੁਤ ਹੀ ਘੱਟ ਮਟੀਰੀਅਲ ਤੇ ਮਜ਼ਬੂਤੀ ਬਹੁਤ ਜ਼ਿਆਦਾ ਹੁੰਦੀ ਹੈ। ਆ ਤੁਹਾਨੂੰ ਇਹਦੇ ਵਿੱਚ ਅਸੀਂ ਕ੍ਰਾਫਟਨ ਦਾ ਸਟਾਰਟਰ ਲਗਾਇਆ 10 HP ਦਾ। ਤੁਹਾਨੂੰ ਸਟਾਰਟਰ ਚੈੱਕ ਕਰਾਉਣੇ ਆ। ਹਾਂਜੀ, ਆਹ ਸਟਾਰਟਰ ਚੈੱਕ ਕਰੋ ਜੀ, ਕ੍ਰਾਫਟਨ ਦਾ ਸਟਾਰਟਰ ਹੈ। ਇਹ 41 ਦੀ ਫ੍ਰੀਕੁਐਂਸੀ ਤੇ ਚੱਲ ਰਿਹਾ ਤੇ ਆਪਣੀ 492 VOC ਆ ਰਹੀ ਹੈ, 12.3 ਐਂਪੀਅਰ ਲੈ ਰਹੀ ਹੈ ਮੋਟਰ। ਟਾਈਮ ਵੀ 3 ਵੱਜ ਗਏ ਨੇ ਜੀ ਤੇ ਮੋਟਰ ਦਾ ਰਿਜ਼ਲਟ ਹੀ ਬਹੁਤ ਵਧੀਆ ਜੀ। ਆਹ ਤੁਹਾਨੂੰ ਪਾਣੀ ਚੈੱਕ ਕਰਾਉਣੇ ਜੀ। ਇਹ ਆਪਣੀ 10 HP ਦੀ ਮੋਟਰ ਹੈ ਕ੍ਰਾਫਟਨ ਦੀ। ਇਹ ਆਪਣੇ 80 ਫੁੱਟ ਤੇ ਪਾਈ ਵੀ ਆ ਤੇ ਇਹਦੇ ਵਿੱਚ ਅੱਠ ਟੂਟੇ ਪਾਏ ਹੋਏ ਨੇ। ਬਹੁਤ ਹੀ ਵਧੀਆ ਰਿਜ਼ਲਟ ਆਈ ਮੋਟਰ ਦਾ ਕ੍ਰਾਫਟਨ ਦਾ। ਆ ਚੈੱਕ ਕਰੋ ਜੀ ਪਾਣੀ।